ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ, ਮੋਦੀ ਸਰਕਾਰ!
कांग्रेस ने लोकसभा में नेता प्रतिपक्ष राहुल गांधी के खिलाफ विवादित और धमकी भरे बयान देने के पर बुधवार को जिलाध्यक्ष अश्वनी पप्पू के निर्देशों तहत पुतलीघर इस्लामाबाद चौक में पंजाब यूथ कांग्रेस सीनियर महासचिव रवि प्रकाश आशु तथा विकास मिश्रा, उपाध्यक्ष जिला कांग्रेस कमेटी के नेतृत्व में केंद्रीय मंत्री रवनीत बिट्टू खिलाफ रोष प्रदर्शन करते हुए प्रधानमंत्री नरेंद्र मोदी का पुतला जलाया गया। पंजाब यूथ कांग्रेस सीनियर महासचिव रवि प्रकाश आशु तथा विकास मिश्रा ने कहा कि राहुल गांधी दलित, पिछड़ों, अल्पसंख्यकों तथा गरीबों के हित में और संविधान बचाने की बात करते हैं।
ਅੱਜ ਅਸੀਂ ਪੁਤਲੀ ਘਰ ਇਸਲਾਮਾਬਾਦ ਚੌਂਕ ਵਿਖੇ, ਪੁਤਲੀ ਘਰ ਇਸਲਾਮਾਬਾਦ ਚੌਂਕ ਵਿਖੇ ਨਰਿੰਦਰ ਮੋਦੀ ਦਾ, ਬੀਜੇਪੀ ਦਾ ਪੁਤਲਾ ਸਾੜਿਆ। ਪੁਤਲਾ ਇਸ ਲਈ ਸਾੜਿਆ ਜੀ, ਬੀਤੇ ਦਿਨੀਂ ਜਿਹੜਾ ਰਵਨੀਤ ਬਿੱਟੂ ਹੈ, ਮੰਤਰੀ ਹੈ ਬੀਜੇਪੀ ਦਾ, ਉਹਨੇ ਜਿਹੜੀ ਅਭੱਦਰ ਭਾਸ਼ਾ 'ਚ ਟਿੱਪਣੀ ਕੀਤੀ ਹੈ ਸਾਡੇ ਰਾਹੁਲ ਗਾਂਧੀ ਜੀ ਬਾਰੇ। ਜਿਸ ਇਨਸਾਨ ਨੇ ਤੁਰਨਾ ਸਿਖਾਇਆ ਹੋਵੇ, ਜਿਸ ਇਨਸਾਨ ਨੇ ਉਂਗਲੀ ਫੜ ਕੇ ਇੱਥੋਂ ਤੱਕ ਪਹੁੰਚਾਇਆ ਹੋਵੇ ਕਿ ਜਿਹੜਾ ਬੀਜੇਪੀ ਸਰਕਾਰ ਨੇ ਉਹਨਾਂ ਨੂੰ ਮੰਤਰੀ ਬਣਾਇਆ ਕੇਂਦਰ ਦੇ ਵਿੱਚ, ਸੋ ਉਸ ਇਨਸਾਨ ਨੂੰ, ਉਸ ਇਨਸਾਨ ਬਾਰੇ ਗਲਤ ਭਾਸ਼ਾ ਟਿੱਪਣੀ ਕਰਨੀ, ਇਹ ਮੰਦਭਾਗੀ ਗੱਲ ਆ। ਵੇਖੋ ਜੀ, ਬੀਜੇਪੀ ਨੇ ਇੱਕ ਕੰਗਨਾ ਰਣੌਤ ਸੀ ਅੱਗੇ ਜਿਹੜੀ ਅਭੱਦਰ ਭਾਸ਼ਾ ਦਾ ਪ੍ਰਯੋਗ ਕਰਦੀ, ਹੁਣ ਦੂਸਰੀ ਵੀ ਆ ਗਈ ਹੈ, ਦੂਸਰਾ ਰਵਨੀਤ ਬਿੱਟੂ ਆ ਗਿਆ ਹੈ। ਇਹ ਦੋਨਾਂ ਜਣਿਆਂ ਦੇ ਵਿੱਚ ਸਿਰਫ ਅਭੱਦਰ ਭਾਸ਼ਾ ਇਸ ਲਈ ਬੋਲਦੇ ਕਿ ਆਪਣੇ ਆਪ ਨੂੰ ਟੀਆਰਪੀ ਲੈਣ ਲਈ, ਫੇਮ ਲੈਣ ਲਈ। ਪਰ ਇਹਨਾਂ ਨੂੰ ਇੰਨੀ ਸ਼ਰਮ ਚਾਹੀਦੀ ਹੈ ਕਿ ਜਿਸ ਇਨਸਾਨ ਨੇ ਉਂਗਲੀ ਫੜ ਕੇ ਤੁਰਨਾ ਸਿਖਾਇਆ ਹੋਵੇ, ਇੰਨਾ ਮੁਕਾਮ 'ਚ ਇੱਕ ਨਾਂ ਬਣਾਇਆ ਹੋਵੇ ਰਵਨੀਤ ਬਿੱਟੂ, ਰਵਨੀਤ ਬਿੱਟੂ ਨੂੰ ਕਾਂਗਰਸ ਦੀ ਹੀ ਦੇਣ ਆ। ਤੇ ਅੱਜ ਉਸ ਇਨਸਾਨ ਬਾਰੇ ਗਲਤ ਸ਼ਬਦ ਭਾਸ਼ਾ ਦਾ ਪ੍ਰਯੋਗ ਕੀਤਾ, ਉਸ ਦੇ ਖਿਲਾਫ ਅਸੀਂ ਬੀਜੇਪੀ ਦਾ ਪੁਤਲਾ ਸਾੜਿਆ ਜੀ।
ਤੇ ਮੋਦੀ ਜੀ ਨੇ ਜੋ ਇੱਥੇ ਆਪਣਾ ਹਾਲ ਕੀਤਾ ਇੰਡੀਆ ਦਾ, ਬੇਰੁਜ਼ਗਾਰੀ ਇੰਨੀ, ਮਹਿੰਗਾਈ ਇੰਨੀ ਆ, ਜੋ ਕਾਰਪੋਰੇਟ ਘਰਾਣਿਆਂ ਨਾਲ ਬਿਜ਼ਨਸ ਕਰਦੇ ਪਏ, ਵਪਾਰ ਏ, ਠੀਕ ਹੈ ਜੀ। ਉਸ ਤੋਂ ਬਾਅਦ ਇਹ ਰਵਨੀਤ ਬਿੱਟੂ ਜਿਹੜੀ ਗਲਤ ਭਾਸ਼ਾ ਬੋਲਣ ਦਾ ਰਾਹੁਲ ਗਾਂਧੀ ਖਿਲਾਫ, ਇਹਨੂੰ ਪੁੱਛੋ ਕਿ ਜਦੋਂ ਇਹ ਰਾਹੁਲ ਗਾਂਧੀ ਕਾਂਗਰਸ ਪਾਰਟੀ ਸੀ, ਰਾਹੁਲ ਗਾਂਧੀ ਦੇ ਪੈਰੀਂ ਹੱਥ ਲਾਉਂਦਾ ਸੀ, ਉਦੋਂ ਰਾਹੁਲ ਗਾਂਧੀ ਠੀਕ ਸੀ? ਅੱਜ ਇਹ ਰਾਹੁਲ ਗਾਂਧੀ ਦੇ ਖਿਲਾਫ ਬੋਲਣ ਦਿਆ ਕਿ ਖਾਲਿਸਤਾਨੀ ਅੱਤਵਾਦੀ ਹੈ। ਇਹ ਤੇ ਲੋਕਾਂ ਨੂੰ ਲੜਾਉਂਦੇ ਪਏ ਨੇ, ਹਿੰਦੂਆਂ ਤੇ ਸਿੱਖਾਂ ਨੂੰ ਆਪਸ 'ਚ। ਤੇ ਮੋਦੀ ਦੀ ਸਟ੍ਰੈਟਜੀ ਇਹੀ ਹੈ, ਪਰ ਇੱਥੇ ਲੋਕਾਂ ਨੇ ਇਤਨਾ ਨਹੀਂ ਕਰਨਾ। ਲੋਕੀ ਸਮਝਦਾਰ ਨੇ, ਲੋਕੀ ਇਕੱਠੇ ਨੇ। ਤੇ ਅੱਗੋਂ ਵੀ ਸਾਨੂੰ ਜਦੋਂ ਹਾਈ ਕਮਾਂਡ ਦਾ ਹੁਕਮ ਹੋਏਗਾ, ਅੱਜ ਆਪਾਂ ਆਪਣਾ ਮੋਦੀ ਦਾ ਪੁਤਲਾ ਫੂਕਿਆ ਵਾ, ਕੱਲ੍ਹ ਨੂੰ ਜੋ ਹਾਈ ਕਮਾਂਡ ਸਾਡਾ ਹੁਕਮ ਕਰੇ, ਇਸ ਤਰ੍ਹਾਂ ਪ੍ਰੋਟੈਸਟ ਕਰਦੇ ਰਹਾਂਗੇ ਕਾਂਗਰਸੀ ਵਰਕਰਾਂ ਨੂੰ ਨਾਲ ਲੈ ਕੇ।